ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਸੂਟ ਦੀ ਕਟਿੰਗ ਕਰਨ ਲੱਗੇ ਹਾਂ, ਬਾਰਡਰ ਵਾਲਾ ਸੂਟ। ਸਰਦੀਆਂ ਦੇ ਵਿੱਚ ਖਾਸ ਕਰਕੇ ਬਾਰਡਰ ਵਾਲੇ ਸੂਟ ਆਉਂਦੇ ਨੇ। ਹਾਂਜੀ, ਵੀਡੀਓ ਦੇਖਣ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਸਾਡੇ ਚੈਨਲ ਤੇ ਵੀਡੀਓ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਆਪਾਂ ਕਰਦੇ ਹਾਂ ਸੂਟ ਦੀ ਕਟਾਈ। ਦੇਖੋ ਜੀ, ਆਹ ਬਾਰਡਰ ਵਾਲਾ ਸੂਟ ਹੈ ਤੇ ਇਹਨੂੰ ਆਪਾਂ ਕਿੱਦਾਂ ਕੱਟਣਾ, ਕਮੀਜ਼ ਦੀ ਕਟਿੰਗ ਆਪਾਂ ਕਿੱਦਾਂ ਕਰਨੀ ਆ, ਉਹ ਮੈਂ ਤੁਹਾਨੂੰ ਸਾਰੀ ਡਿਟੇਲ ਦੇ ਵਿੱਚ ਦੱਸੂੰਗੀ। ਤੇ ਬਾਰਡਰ ਨੂੰ ਆਪਾਂ ਅਲੱਗ ਕਰਕੇ ਕਟਿੰਗ ਕਰਨੀ ਹੈ ਕਿ ਆੜੇ ਲੋਟ, ਜਿੱਦਾਂ ਇੱਦਾਂ ਦਿੱਤਾ ਹੋਇਆ ਆਪਾਂ ਇੱਦਾਂ ਕਟਿੰਗ ਕਰਨੀ ਹੈ। ਜੇ ਆਪਾਂ ਇੱਦਾਂ ਕਮੀਜ਼ ਨੂੰ ਬਣਾਵਾਂਗੇ ਤਾਂ ਆਪਣੀ ਕਮੀਜ਼ ਬਿਲਕੁਲ ਵੀ ਸਹੀ ਨਹੀਂ ਬਣਨੀ, ਸਹੀ ਤਰੀਕੇ ਦੇ ਵਿੱਚ ਕਮੀਜ਼ ਨਹੀਂ ਬਣਨੀ ਜੇਕਰ ਇਸ ਤਰੀਕੇ ਨਾਲ, ਕਿਉਂਕਿ ਆੜੀ ਜਾਊਗੀ, ਇੱਧਰ ਉੱਧਰ ਜਾਊਗੀ, ਕਮੀਜ਼ ਘੁੰਮੂਗੀ। ਤੇ ਆਪਾਂ ਕਿੱਦਾਂ ਇਹਨੂੰ ਬਾਰਡਰ ਨੂੰ ਅਟੈਚ ਕਰਨਾ ਕਮੀਜ਼ ਤੇ, ਤੇ ਕਿੱਦਾਂ ਆਪਾਂ ਇਹਨੂੰ ਲਾਉਣਾ ਗਾ, ਮੈਂ ਤੁਹਾਨੂੰ ਦੱਸਦੀ ਹਾਂ ਜੀ। ਜੀ ਆਪਾਂ ਇਹਨੂੰ ਸੂਟ ਨੂੰ ਕਰ ਲਿਆ ਜੀ ਫੋਰ ਫੋਲਡ, ਇੱਦਾਂ ਕਰਨਾ। ਦੇਖੋ ਜੀ, ਇੱਦਾਂ ਆਪਾਂ ਕਰ ਲਿਆ। ਬਾਰਡਰ ਆਪਣਾ ਅਲੱਗ ਆ। ਇਹ ਇੱਕ ਸਾਈਡ ਵਾਲੇ ਬਾਰਡਰ ਵਾਲਾ ਸੂਟ ਹੈਗਾ, ਇੱਕ ਸਾਈਡ ਤੇ ਆਉਂਦਾ ਜਿਹੜਾ ਉਹ ਵਾਲਾ ਬਾਰਡਰ ਹੈ ਆ ਸੀ ਜੀ। ਇੱਧਰੋਂ ਆਪਾਂ ਸੂਟ ਨੂੰ ਕਰ ਲਿਆ ਚਾਰ ਤਹਿਆਂ ਦੇ ਵਿੱਚ, ਇੱਕ, ਦੋ, ਦੋ ਤਹਿਆਂ ਇਹਦੇ ਨੀਚੇ ਆ। ਠੀਕ ਹੈ ਜੀ, ਇਹਦੀ ਆਪਾਂ ਕਮੀਜ਼ ਦੀ ਕਟਿੰਗ ਕਰਨੀ ਆ। ਤੁਸੀਂ ਦੇਖ ਸਕਦੇ ਹੋ, ਇੱਥੋਂ ਆਪਾਂ ਕੱਟ ਕਰਾਂਗੇ। ਦੇਖੋ ਜੀ, ਇੱਥੋਂ ਆਪਾਂ ਕੱਟ ਕਰਨਾ ਇਹਨੂੰ ਬਰਾਬਰ ਤੇ ਨਾਲ ਨਾਲ। ਇੱਥੇ ਆਪਾਂ ਤੀਰੇ ਦੀ ਨਿਸ਼ਾਨੀ ਲਾਵਾਂਗੇ। ਤੁਹਾਡਾ ਤੀਰਾ ਜਿੰਨਾ ਵੀ ਹੈ ਤੁਸੀਂ ਉਨੀ ਕਟਿੰਗ ਕਰ ਸਕਦੇ ਹੋ। ਜੇ ਤੁਹਾਡਾ ਤੀਰਾ ਤੇਰਾਂ ਤਿਆਰ ਆ, ਤੁਸੀਂ ਉਹਦੇ ਵਿੱਚ ਚੌਦਾਂ ਇੰਚ ਕਰ ਸਕਦੇ ਹੋ, ਵੀ ਇੱਕ ਇੰਚ ਵਧਾ ਕੇ ਮਤਲਬ ਕਿ ਸੱਤ ਇੰਚ 'ਤੇ ਕਟਿੰਗ ਕਰ ਸਕਦੇ ਹੋ। ਅਤੇ ਜੇ ਤੁਹਾਡਾ ਤੀਰਾ ਬਾਰਾਂ ਇੰਚ ਤਿਆਰ ਆ ਤਾਂ ਤੁਸੀਂ ਤੇਰਾਂ ਇੰਚ ਕਰਕੇ ਉਹਦੀ ਸਾਢੇ ਛੇ 'ਤੇ ਕਟਿੰਗ ਕਰ ਸਕਦੇ ਹੋ। ਮੇਰਾ ਜਿੰਨਾ ਤੀਰਾ ਸੀ ਮੈਂ ਉਨਾ ਇਹਦੀ ਕਟਿੰਗ ਕਰ ਰਹੀ ਹਾਂ। ਬਸ ਇੱਕ ਇੰਚ ਵਧਾਉਣਾ ਤੀਰੇ ਦੇ ਵਿੱਚ, ਜਿੰਨਾ ਤੁਹਾਡਾ ਤੀਰਾ ਹੋਊ ਉਹਦੇ ਹਿਸਾਬ ਨਾਲ ਨਿਸ਼ਾਨੀ ਲਾ ਲਿਓ। ਅਤੇ ਹੁਣ ਆਪਾਂ ਇੱਥੇ ਮੋਢੇ ਵਾਲਾ ਬਾਕਸ ਬਣਾ ਲਾਂਗੇ ਸਾਢੇ ਸੱਤ ਇੰਚ 'ਤੇ, ਅਤੇ ਤੁਸੀਂ ਜਿੰਨੇ ਦੀ ਕਾਟ ਪਾਉਣੀ ਪਾ ਸਕਦੇ ਹੋ। ਆਪਾਂ ਬਾਕਸ ਤਿਆਰ ਕਰ ਲਿਆ ਜੀ। ਹਾਂਜੀ, ਆਪਾਂ ਨਿਸ਼ਾਨ ਲਾਵਾਂਗੇ ਸਾਪੀ ਦਾ, ਵੀਹ ਇੰਚ ਤਿਆਰ ਹੈ। ਤੇ ਦੇਖੋ ਜੀ, ਆਪਾਂ ਦਸ ਇੰਚ ਤੇ ਲਗਾਤਾ ਤੇ ਪਲੋਈ ਦਾ ਲਗਾਵਾਂਗੇ ਸਾਢੇ ਗਿਆਰਾਂ ਇੰਚ, ਅੱਧਾ ਇੰਚ ਉੱਪਰ ਚਲਿਆ ਜੂ, ਗਿਆਰਾਂ ਤੇ ਆਪਣੀ ਪਲੋਈ ਪੈ ਜੂ, ਚਾਰ ਇੰਚ ਤੇ ਸੱਤ ਇੰਚ ਦੀ ਆਪਾਂ ਪਲੋਈ ਰੈਡੀ ਕਰ ਦਾਂਗੇ। ਇਹਦਾ ਕਰ ਲਾਂਗੇ ਅੱਧ, ਸੱਤ ਦਾ ਸਾਢੇ ਤਿੰਨ, ਇੱਥੇ ਆਪਾਂ ਨਿਸ਼ਾਨੀ ਲਗਾਵਾਂਗੇ ਕਮਰ ਦੀ। ਅਠਾਰਾਂ ਇੰਚ, ਨੌ ਇੰਚ ਆ ਗਿਆ ਪਲੋਈ ਦੀ। ਆਪਾਂ ਪੌਣਾ ਪੌਣਾ ਇੰਚ ਛੱਡਦੇ ਹਾਂ ਕੱਪੜਾ, ਤੁਸੀਂ ਆਪਦੇ ਅਕੋਰਡਿੰਗ ਛੱਡ ਲਿਓ। ਤੇ ਇੱਥੇ ਆਪਾਂ ਦੋ ਇੰਚ ਛੱਡ ਕੇ, ਕਿਉਂਕਿ ਇਹ ਉੱਪਰੋਂ ਕੱਟਿਆ ਹੋਇਆ ਹੈਗਾ ਮੇਰਾ, ਟੁੱਟ ਗਿਆ ਸੀ। ਦੇਖੋ ਜੀ, ਹੂੰ ਜਦੋਂ ਕੱਪੜਾ ਘਟ ਗਿਆ, ਘਟ ਜਾਣਾ ਜੀ। ਤੇ ਆਪਾਂ ਗੁਲਾਈ ਪਾ ਲੈਣੀ ਹੈ ਇੱਕ ਇੰਚ ਛੱਡ ਕੇ। ਗੁਲਾਈ ਦੇ ਨਾਲ ਕਾਟ ਵਾਲੀ। ਤੇ ਹੁਣ ਆਪਾਂ ਪਾਉਣੀ ਹੈ ਜੀ ਦੂਜੀ ਪਲੋਈ, ਆਪਾਂ ਇੱਥੋਂ ਪਾਵਾਂਗੇ ਦੋ ਇੰਚ ਹੀ ਇਹ ਛੱਡਾਂਗੇ। ਸੋਲਾਂ ਇੰਚ ਚਾਕ, ਵੀਹ ਇੰਚ। ਦੇਖੋ ਜੀ, ਆਪਾਂ ਸਾਰੀ ਕਾਟ ਪਾਤੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਕਟਿੰਗ ਕਰਾਂਗੇ। ਆਪਾਂ ਪਹਿਲਾਂ ਪਹਿਲਾ ਪੀਸ ਕੱਟ ਕਰਾਂਗੇ, ਤੁਹਾਨੂੰ ਮੈਂ ਦੱਸਦੀ ਹਾਂ। ਦੂਜਾ ਪੀਸ ਆਪਾਂ ਥੋੜਾ ਜਿਹਾ ਇਹ ਤੋਂ ਅੱਧਾ ਇੰਚ ਇੱਦਾਂ ਕੱਟ ਪਾਵਾਂਗੇ।
ਥੋੜ੍ਹਾ ਜਿਹਾ ਆਪਾਂ ਵੱਧ ਕਿਉਂ ਰੱਖਿਆ, ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ ਜੀ, ਆਹ ਆਪਾਂ ਵੱਧ ਕਿਉਂ ਕੱਟਿਆ ਨੀਚੇ ਵਾਲਾ ਭਾਗ, ਕਿਉਂਕਿ ਜਦੋਂ ਆਪਾਂ ਆਹ ਪਲੋਈ ਪਾਵਾਂਗੇ ਸਾਈਡਾਂ ਲਈ, ਇਹ ਕੱਪੜਾ ਘਟ ਜਾਣਾ। ਤੇ ਆਹ ਵਾਲਾ ਜਿਹੜਾ ਇੱਥੋਂ ਨਾ ਤੁਸੀਂ ਕਾਟ, ਹੁਣ ਇਹਦੀ ਕਾਟ ਪਾਇਓ ਇਸ ਤਰੀਕੇ ਨਾਲ, ਇਸ ਤਰੀਕੇ ਨਾਲ ਇੱਥੇ ਬਾਕਸ ਬਣਾ ਲਿਓ ਤੇ ਆਹ ਵਾਲਾ ਵੀ ਕੱਪੜਾ ਘਟ ਜਾਂਦਾ। ਤੁਹਾਨੂੰ ਸਮਝ ਲੱਗੀ ਹੋਊ। ਆਹ ਬਾਕਸ ਬਣਾਇਆ, ਮੈਂ ਡਾਰਕ ਕਰਦੀ ਹਾਂ ਦੁਬਾਰਾ ਤੋਂ। ਇੱਥੇ ਐਦਾਂ ਕੱਟ ਪਾਇਓ, ਐਦਾਂ ਕੱਟ, ਐਦਾਂ। ਦੇਖੋ ਜੀ, ਇੱਥੋਂ ਆਪਾਂ ਤਿਰਸਾ ਕੱਟਾਂਗੇ ਥੋੜ੍ਹਾ ਜਿਹਾ। ਇਹਦਾ ਕੱਟਣ ਦਾ ਮਤਲਬ ਇਹ ਹੈ, ਜਦੋਂ ਆਪਾਂ ਇਹ ਪਲੋਈ ਪਾਵਾਂਗੇ, ਇਹ ਸਿਲਾਈ ਦੇ ਵਿੱਚ ਆਜੂ ਤੇ ਇਹ ਘਟ ਜਾਣੀ ਹੈ। ਇਹ ਮੂਹਰਲੇ ਪੀਸ ਵਾਲੀ ਕਾਟ ਹੈ ਜਿਹੜੀ ਆਪਾਂ ਮੂਹਰੇ ਪਾਉਣੇ ਆ ਕੱਟ, ਹਨਾ। ਤੇ ਆਪਾਂ ਤਿਰਸੀ ਕੱਟਤੀ ਥੋੜ੍ਹੀ ਜਿਹੀ। ਇੱਥੇ ਵੱਧ ਰੱਖਿਓ ਕੱਪੜਾ, ਇੱਕ ਇੱਕ ਇੰਚ ਪਲੋਈ 'ਚ ਜਾਂਦਾ ਆਪਣਾ। ਪਲੋਈ 'ਚ ਕਿੱਦਾਂ ਜਾਂਦਾ? ਐਦਾਂ ਪਲੋਈ ਪੈਂਦੀ ਹੈ। ਤਿਰਸੀ, ਇੱਥੋਂ ਡੂੰਘੀ, ਇੱਥੋਂ ਤਿਰਸੀ, ਇੱਥੋਂ ਡੂੰਘੀ, ਇੱਥੋਂ ਤਿਰਸੀ। ਤੁਸੀਂ ਦੇਖ ਸਕਦੇ ਹੋ ਇੱਕ ਇੰਚ ਦੇ ਤਕਰੀਬਨ ਕੱਪੜਾ ਗਿਆ ਆਪਣਾ। ਇਸ ਕਰਕੇ ਇੱਥੇ ਤੁਸੀਂ ਵੱਧ ਰੱਖਿਆ ਕਰੋ ਕੱਪੜਾ। ਤੇ ਆਹ ਵਾਲਾ ਕੱਪੜਾ ਇੱਥੇ ਸੈੱਟ ਆ ਗਿਆ ਤੇ ਆਹ ਵਾਲਾ ਕੱਪੜਾ ਇੱਥੇ ਸੈੱਟ ਆ ਗਿਆ। ਤੇ ਇਸ ਤਰੀਕੇ ਨਾਲ ਕਾਟਾ ਪਾਓ, ਤੁਹਾਡੀ ਫਿਟਿੰਗ ਆ ਜਿਹੜੀ ਪਰਫੈਕਟ ਆਊਗੀ। ਤੇ ਹੁਣ ਜੇ ਆਪਾਂ ਕੱਟ ਕਰਤਾ, ਦੇਖੋ ਇੱਕੋ ਜਿਹਾ ਕਰ ਲਾਂਗੇ ਆਪਾਂ ਕੱਪੜਾ ਜਿਹੜਾ ਵੱਧਦਾ ਘਟਦਾ। ਮੈਂ ਸਾਰੇ ਕੱਪੜੇ ਨੂੰ ਇੱਕੋ ਜਿਹਾ ਕਰ ਦੂੰਗੀ। ਜਿੱਥੇ ਵੀ ਕੱਪੜਾ ਮੈਨੂੰ ਵੱਧਦਾ ਘਟਦਾ ਲੱਗਿਆ, ਮੈਂ ਇੱਕੋ ਜਿਹਾ ਕਰਤਾ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਾਰਡਰ, ਬਾਰਡਰ ਦਾ ਕੀ ਕਰਨਾ। ਬਾਰਡਰ ਨੂੰ ਆਪਾਂ ਸਾਈਡਾਂ ਤੋਂ ਲਗਾ ਲਾ ਲਾਂਗੇ ਤੇ ਸਿੰਗਲ ਪੀਸ ਕਰ ਲਓ, ਚਾਹੇ ਡਬਲ ਨਾਲ ਤੁਸੀਂ ਇਹਨੂੰ ਲਾ ਲਓ ਤੇ ਬਾਰਡਰ ਨੂੰ ਤੁਸੀਂ ਉਤਾਰਨਾ।
ਸਿੰਗਲ ਹੀ ਲਾ ਲਓ, ਥੋੜਾ ਥੋੜਾ ਆਪਾਂ ਕੱਪੜਾ ਨਾਲ ਉਤਾਰਾਂਗੇ। ਇਸ ਤਰੀਕੇ ਨਾਲ। ਦੇਖੋ, ਇਹਦੇ ਵਿੱਚ ਬਾਹਾਂ ਦੇ ਵਿੱਚ ਪਊਗਾ ਜੋੜ। ਇਸ ਤਰੀਕੇ ਨਾਲ ਜਦੋਂ ਆਪਾਂ ਇਹਦੀ ਕਟਿੰਗ ਕਰਾਂਗੇ, ਇਹਦੇ ਵਿੱਚ ਜੋੜ ਪਊਗਾ ਤੇ ਬਾਰਡਰ ਨੂੰ ਆਪਾਂ ਉਤਾਰ ਕੇ ਸਾਰਾ ਬਾਰਡਰ ਇਸ ਤਰੀਕੇ ਨਾਲ ਉਤਾਰ ਲਾਂਗੇ। ਆਪਾਂ ਕਮੀਜ਼ ਦੀ ਕਟਿੰਗ ਕੀਤੀ ਹੈ, ਤੁਹਾਨੂੰ ਉੱਪਰੋਂ ਵੀ ਦਿਖਾ ਦਿੰਨੇ ਆ। ਦੇਖੋ ਜੀ, ਆਹ ਵਾਲੇ ਆਪਾਂ ਕਮੀਜ਼ ਦੀ ਕਟਿੰਗ ਕੀਤੀ ਆ, ਇਹਦੀਆਂ ਨਿਸ਼ਾਨੀਆਂ ਲੱਗੀਆਂ ਹੋਈਆਂ ਪਲੋਈਆਂ ਦੀਆਂ। ਦੇਖੋ, ਆਪਾਂ ਹੁਣ ਇਹਨੂੰ ਦੂਰਾ ਹੀ ਰੱਖਣਾ। ਬਾਰਡਰ ਜੜਨ ਦਾ ਤਰੀਕਾ, ਬਾਰਡਰ ਨੂੰ ਆਪਾਂ ਸਕਿਪ ਨਹੀਂ ਕਰਨਾ, ਮਤਲਬ ਕਿ ਕੁੜਤੀ ਤੇ ਲਗਾਉਣਾ ਹੀ ਹੈ, ਅਟੈਚ ਜ਼ਰੂਰ ਕਰਨਾ। ਤੇ ਇਹਨੂੰ ਆਪਾਂ ਐਦਾਂ ਲਗਾ ਲਾਂਗੇ, ਇਹਦੇ ਨਾਲ ਨਾਲ ਸੀਨ ਲਗਾ ਦਾਂਗੇ। ਦੇਖੋ, ਆਪਣਾ ਬਾਰਡਰ ਵੀ ਲੱਗ ਜੂਗਾ ਤੇ ਬਾਰਡਰ ਨੂੰ ਆਪਾਂ ਐਦਾਂ ਲਗਾ ਸਕਦੇ ਹਾਂ। ਕੱਟ ਕਟਿੰਗ ਕਰਕੇ ਬਾਰਡਰ ਨੂੰ ਅਲੱਗ ਤੋਂ ਆਪਾਂ ਜੁਆਇੰਟਰ ਪਾ ਦਾਂਗੇ, ਇਹਦੇ ਵਿੱਚ ਜੋੜ ਪਾ ਦਾਂਗੇ। ਲੈਸ ਵਗੈਰਾ ਪਾਉਣਾ ਚਾਹੁੰਦੇ ਹੋ, ਲੈਸ ਵਗੈਰਾ ਅਟੈਚ ਕਰ ਸਕਦੇ ਹੋ। ਜੁਆਇੰਟਰ ਪੈ ਜਾਊਗਾ, ਐਦਾਂ ਬਾਰਡਰ ਆ ਜਾਊਗਾ ਆਪਣਾ। ਤੇ ਬਾਰਡਰ ਨੂੰ ਆਪਾਂ ਅਲੱਗ ਨਹੀਂ ਕਰਦੇ ਤੇ ਲੈਂਥ ਤੁਸੀਂ ਆਪਦੇ ਅਕੋਰਡਿੰਗ ਲੈ ਸਕਦੇ ਹੋ, ਜਿੰਨੀ ਵੀ ਕਮੀਜ਼ ਦੀ ਤੁਸੀਂ ਲੈਂਥ ਲੈਤੀ ਆ। ਤੇ ਆਪਾਂ ਇੱਥੇ ਇਹਦੀ ਲੈਂਥ ਦੇ ਬਰਾਬਰ ਰੱਖ ਕੇ ਕਮੀਜ਼ ਨੂੰ ਓਨਾ ਇਹਦਾ ਬਾਰਡਰ ਅਟੈਚ ਕਰਾਂਗੇ। ਮੈਂ ਅਟੈਚ ਕਰਕੇ ਤੁਹਾਨੂੰ ਕਮੀਜ਼ ਦੀ ਕਲਿੱਪ ਲਗਾ ਕੇ ਦਿਖਾ ਦੂੰ, ਵੀਡੀਓ ਬਣਾ ਕੇ ਦਿਖਾ ਦੂੰ ਤੇ ਤੁਹਾਨੂੰ ਕਾਟਾਂ ਦੀ ਸਮਝ ਆ ਗਈ ਹੋਣੀ ਆ। ਬਾਰਡਰ ਬਾਰਡਰ ਇਸ ਤਰੀਕੇ ਨਾਲ ਆਪਾਂ ਪੌਂਚਿਆਂ ਤੇ ਵੀ ਲਗਾ ਸਕਦੇ ਹਾਂ ਤੇ ਆਪਾਂ ਕਿਉਂਕਿ ਉੱਪਰ ਮੂਹਰੀ ਕਰ ਸਕਦੇ ਹਾਂ ਬਾਰਡਰ ਨਾਲ। ਬਾ ਬਾਜੂ ਤੇ ਵੀ ਲਗਾਵਾਂਗੇ, ਇਹੀ ਬਾਰਡਰ ਸੇਮ ਬਾਜੂ ਤੇ ਲਗਾਵਾਂਗੇ। ਬਾਜੂ ਦੀ ਵੀ ਕਟਿੰਗ ਕਰ ਲਾਂਗੇ। ਦੇਖੋ, ਬਾਜੂ ਵਾਲਾ ਕੱਪੜਾ ਆਪਣਾ ਆਪਾਂ ਨੂੰ ਅਟੈਚ ਕਰਨਾ ਪਊਗਾ। ਆਹ ਆਪਣਾ ਬਾਜੂ ਵਾਲਾ ਕੱਪੜਾ, ਇਹਨੂੰ ਆਪਣੀ ਬਾਜੂ ਜੋੜ ਪਊਗਾ, ਇਸ ਕਰਕੇ ਆਪਾਂ ਇਹਦੇ ਨਾਲ ਕੱਪੜਾ ਅਟੈਚ ਕਰਾਂਗੇ ਤੇ ਬਾਜੂ ਦੇ ਵਿੱਚ ਜੋੜ ਤਾਂ ਜ਼ਰੂਰ ਆਊਗਾ। ਤੇ ਆਪਾਂ ਹੁਣ ਇਹਦੇ ਬਾਰਡਰ ਵੀ ਅਟੈਚ ਕਰ ਲਾਂਗੇ ਪਹਿਲਾਂ, ਫਿਰ ਕਟਿੰਗ ਕਰਾਂਗੇ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ। ਹਾਂਜੀ, ਆਪਾਂ ਸੂਟ ਰੈਡੀ ਕਰ ਲਿਆ। ਦੇਖੋ, ਬਾਹਾਂ ਤੇ ਜੋੜ ਆਇਆਗਾ, ਇਸ ਤਰੀਕੇ ਨਾਲ ਪਾਇਆ ਮੈਂ ਤੇ ਸੂਟ। ਬਾਹਾਂ ਤੇ ਮੈਂ ਨਹੀਂ ਉਹ ਲਗਾਈ ਜਿਹੜੀ ਬਾਰਡਰ ਕੱਟਿਆ ਸੀ ਆਹ ਵਾਲਾ, ਤੇ ਕਿਉਂਕਿ ਥੋੜਾ ਸੀ, ਫਿਰ ਮੈਂ ਕਿਹਾ ਮੂਰੀਆਂ ਤੇ ਡਿਜ਼ਾਈਨਿੰਗ ਕਰ ਦਾਂਗੇ ਆਪਾਂ। ਦੇਖੋ, ਘੇਰੇ ਤੇ ਬਾਰਡਰ ਕੱਟ ਕੇ ਆਪਾਂ ਲਗਾਇਆ ਤੇ ਕਿੰਨਾ ਵਧੀਆ ਲੱਗਿਆ, ਬਿਲਕੁਲ ਵੀ ਪਤਾ ਨਹੀਂ ਚੱਲਦਾ ਹੈ ਨਾ ਵੀ ਇਹ ਅਲੱਗ ਤੋਂ ਲਗਾਇਆ। ਤੁਸੀਂ ਚੈੱਕ ਕਰ ਸਕਦੇ ਹੋ, ਆਪਣਾ ਸੂਟ ਵਧੀਆ ਬਣ ਕੇ ਰੈਡੀ ਹੋ ਗਿਆ। ਚਲੋ ਜੀ, ਇਹ ਕਲਿੱਪ ਵੀ ਮੈਂ ਅਟੈਚ ਕਰਤੀ ਹਾਂ ਨਾਲ।